ਇਹ ਲੰਗਰ ਪਿਛਲੇ 13 ਸਾਲ ਤੋਂ ਇੱਥੇ ਲਗਾਇਆ ਜਾ ਰਿਹਾ ਹੈ। 6 ਪੋਹ ਤੋਂ 13 ਪੋਹ ਤੱਕ ਜੋ ਸਿੱਖ ਕੌਮ ਦੇ ਉੱਤੇ ਜ਼ੁਲਮ ਹੋਏ, ਸ਼ਹਾਦਤਾਂ ਦਾ ਦੌਰ ਚੱਲਿਆ, ਸਾਹਿਬਜ਼ਾਦਿਆਂ ਨੇ ਸ਼ਹਾਦਤਾਂ ਦਿੱਤੀਆਂ, ਮਾਤਾ ਗੁਜਰ ਕੌਰ ਨੇ ਸ਼ਹਾਦਤਾਂ ਦਿੱਤੀਆਂ ਅਤੇ ਵਜ਼ੀਰ ਖਾਨ ਨਵਾਬ ਸੂਬਾ ਸਰਹੰਦ ਨੇ ਅਨੇਕਾਂ ਇਹਨਾਂ ਨੂੰ ਕਸ਼ਟ ਦਿੱਤੇ ਸਾਹਿਬਜ਼ਾਦਿਆਂ ਨੂੰ। ਇਹਨਾਂ ਨੂੰ ਗੁਲੇਲਿਆਂ ਨਾਲ ਮਾਰਿਆ ਗਿਆ, ਦਰਖਤ ਦੇ ਵਿੱਚ ਬੰਨ੍ਹ ਕੇ ਇਹਨਾਂ ਨੂੰ ਕੋੜੇ ਮਾਰੇ ਗਏ, ਪਰ ਇਹਨਾਂ ਨੇ ਸਿੱਖੀ ਧਰਮ ਨਹੀਂ ਛੱਡਿਆ। ਅਤੇ ਅਖੀਰ ਤੇ ਜਦੋਂ ਉਹਨੇ ਦੇਖਿਆ ਕੋਈ ਚਾਰਾ ਨਹੀਂ, ਛੋਟੇ ਸਾਹਿਬਜ਼ਾਦੇ ਨੂੰ ਨੀਹਾਂ ਦੇ ਵਿੱਚ ਚਿਣਵਾ ਦਿੱਤਾ। ਅਤੇ ਉਧਰ ਮਾਤਾ ਗੁਜਰ ਕੌਰ, ਇੱਕ ਮਹਾਨ ਸਾਡੀ ਸ਼ਖਸੀਅਤ, ਜਿਸਨੇ ਆਪਣਾ ਪਤੀ ਵਾਰਿਆ ਦੂਜੇ ਧਰਮ ਦੀ ਖਾਤਰ, ਪੁੱਤਰ ਦਾ ਪਤਾ ਕੋਈ ਨਹੀਂ ਗੁਰੂ ਗੋਬਿੰਦ ਸਿੰਘ ਦਾ ਕਿ ਉਹ ਕਿੱਥੇ ਆਇਆ ਤੇ ਕਿੰਨਾ ਹਾਲਾਤ ਦੇ ਵਿੱਚ ਹੈ, ਤੇ ਛੋਟੀਆਂ ਜਿੰਦਾਂ ਜੋ ਨਾਲ ਸਨ ਉਹ ਸ਼ਹੀਦ ਕਰ ਦਿੱਤੀਆਂ ਗਈਆਂ ਤੇ ਮਾਤਾ ਨੇ ਵੀ ਸ਼ਹਾਦਤ ਦੇ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਮੇਰੇ ਦਸ਼ਮੇਸ਼ ਪਿਤਾ, ਜਿਨ੍ਹਾਂ ਵਾਰੇ ਚਾਰ ਪੁੱਤਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ